ਦੋਸਤੋ, ਅੱਜ ਕੱਲ੍ਹ ਨਵੇਂ ਡਿਜੀਟਲ ਦੌਰ ਦੇ ਵਿੱਚ ਐਦਾਂ ਦੀਆਂ ਧੋਖੇ ਧੜੀਆਂ ਸ਼ੁਰੂ ਹੋ ਗਈਆਂ ਕਿ ਅਸੀਂ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਵੀ ਫਸ ਸਕਦੇ ਹਾਂ। ਸਾਡੀ ਗੱਡੀ ਵੈਨਿਊ P B ਬੱਤੀ A B ਸਤੱਤਰ ਸਤਵੰਜਾ, ਜਿਹੜੀ ਪਿਛਲੇ ਪੰਜ ਜਾਂ ਛੇ ਦਿਨਾਂ ਤੋਂ ਲਗਾਤਾਰ ਘਰ ਖੜ੍ਹੀ ਆ, ਤੇ ਉਹਦੇ ਟੋਲ ਪਲਾਜ਼ੇ ਉੱਤੇ ਸਾਡੇ ਫਾਸਟੈਗ ਤੋਂ ਪੈਸੇ ਕੱਟੇ ਜਾ ਰਹੇ ਹਨ। ਪਹਿਲਾ ਟੋਲ ਪਲਾਜ਼ਾ ਸ਼ਰਾ ਸ਼ਰਾਸੀ, ਇਹ ਯੂਪੀ ਦੇ ਵਿੱਚ ਕੱਟ ਹੋਇਆ। ਦੂਜਾ ਮਨੇਸਰ ਰਾਤ ਨੂੰ ਗਿਆਰਾਂ ਵੱਜ ਕੇ ਚੌਂਤੀ ਮਿੰਟ ਤੇ। ਤੀਜਾ ਟੋਲ ਪਲਾਜ਼ਾ ਸ਼ਾਹਜਹਾਂਪੁਰ ਰਾਤ ਇੱਕ ਵੱਜ ਕੇ ਪੰਤਾਲੀ ਮਿੰਟ ਤੇ। ਇਹ ਨੌਂ ਵਜੇ ਤੋਂ ਟੋਲ ਕੱਟਣੇ ਸਟਾਰਟ ਹੋਏ ਆ, ਨੌਂ ਵੱਜ ਕੇ ਤਰਵੰਜਾ ਮਿੰਟ ਤੋਂ, ਤੇ ਟੋਲ ਰਾਤ ਇੱਕ ਪੰਤਾਲੀ ਤੱਕ ਮੈਸੇਜ ਆਉਂਦੇ ਰਹੇ। ਰਾਤ ਨੂੰ ਸੁੱਤੇ ਹੋਣ ਕਰਕੇ ਸਾਨੂੰ ਉਹਨਾਂ ਮੈਸੇਜਾਂ ਦਾ ਪਤਾ ਨਹੀਂ ਲੱਗਾ। ਗੱਡੀ ਸਾਡੀ ਗੈਰੇਜ 'ਚ ਖੜ੍ਹੀ ਸੀ, ਅਸੀਂ ਘਰ ਸੀਗੇ, ਤੇ ਇਹ ਗੱਡੀ ਸਾਡੇ ਮੇਰੇ ਨਵਦੀਪ ਭਰਾ ਦੇ ਨਾਂ ਦੇ ਉੱਤੇ ਆ। ਤੇ ਅਸੀਂ ਅੱਜ ਇਸ ਧੋਖਾਧੜੀ ਨੂੰ ਲਈ ਅਸੀਂ ਅੱਜ ਐਸਐਸਪੀ ਨਵਾਂ ਸ਼ਹਿਰ ਦੇ ਦਰਖਾਸਤ ਦੇ ਕੇ ਸਿਟੀ ਥਾਣੇ ਵਿੱਚ ਇਹਦਾ ਐਫ ਆਈ ਆਰ ਵੀ ਕਰਵਾਈ ਆ। ਤੇ ਜਿਹੜੀ ਗੱਡੀ ਕਟਵਾ ਰਹੀ ਆ, ਉਹ ਡਿਜ਼ਾਇਰ ਗੱਡੀ ਆ, ਨਵੇਂ ਮਾਡਲ ਦੀ ਡਿਜ਼ਾਇਰ ਗੱਡੀ ਆ, ਗ੍ਰੇ ਕਲਰ ਦੀ। ਤੇ ਇਹ ਗੱਡੀ ਉੱਤੇ ਸਾਡੀ ਨੰਬਰ ਪਲੇਟ ਗਲਤ ਲਾ ਕੇ ਵਾਰ-ਵਾਰ ਸਾਡਾ ਟੋਲ ਦਾ ਮਿਸਯੂਜ਼ ਹੋ ਰਿਹਾ ਹੈ। ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਬਲਮ ਨੂੰ ਅਸੀਂ ਕਿੱਦਾਂ ਨਜਿੱਠਾਂਗੇ? ਜੇ ਕੋਈ ਅਗਲਾ ਬੰਦਾ ਕੋਈ ਕਾਂਡ ਕਰ ਦਿੰਦਾ ਆ, ਕੋਈ ਵਾਰਦਾਤ ਕਰ ਦਿੰਦਾ ਆ, ਤਾਂ ਨੰਬਰ ਉੱਥੇ ਸਾਡੀ ਗੱਡੀ ਦਾ ਆਉਣਾ ਆ। ਇਹ ਡਿਜੀਟਲ ਦੌਰ ਦੇ ਵਿੱਚ ਇੰਨੇ ਕੁ ਧੋਖੇ ਹੋ ਰਹੇ ਆ ਵੀ ਅਸੀਂ ਇਹਨਾਂ ਦੀ ਪੂਰਤੀ ਕਿੱਦਾਂ ਕਰਾਂਗੇ? ਕਿਉਂਕਿ ਸਾਡੀ ਗੱਡੀ ਘਰ ਖੜ੍ਹੀ ਆ ਤੇ ਪੈਸੇ ਉੱਥੇ ਕੱਟ ਹੋ ਰਹੇ ਆ, ਪੈਸੇ ਸਾਡੇ ਵਾਲਟ ਚੋਂ ਗਏ ਆ ਤੇ ਪੈਸਿਆਂ ਦੀ ਵੀ ਖਾਧੀ ਘੜੀ। ਪਰ ਜੇ ਉਹ ਜਿਹੜੀ ਗ੍ਰੇ ਕਲਰ ਦੀ ਸਵਿਫਟ ਡਿਜ਼ਾਇਰ ਗੱਡੀ ਦੇ ਵਿੱਚ ਕੋਈ ਗੈਂਗਸਟਰ ਬੈਠਾ ਹੋਇਆ ਜਾਂ ਕੋਈ ਕ੍ਰਿਮੀਨਲ ਬੈਠਾ ਹੋਇਆ, ਟੋਲ ਪਲਾਜ਼ਾ ਕੱਟ ਕੋਈ ਕਿਤੇ ਜਾ ਕੇ ਵਾਰਦਾਤ ਕਰਦਾ ਆ, ਉਸ ਚੀਜ਼ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤੋ ਇਹ ਜ਼ਿੰਮੇਵਾਰੀ ਕਿਹਦੀ ਤੈਅ ਹੋਏਗੀ? ਅਸੀਂ ਅੱਜ ਸਿਟੀ ਥਾਣੇ ਨਵਾਂ ਸ਼ਹਿਰ ਵਿੱਚ ਦਰਖਾਸਤ ਦਿੱਤੀ ਆ ਤੇ ਐਫ ਆਈ ਆਰ ਰਜਿਸਟਰਡ ਕਰਾਈ ਆ। ਜੋ ਵੀ ਜੇ ਕੱਲ੍ਹ ਨੂੰ ਕੋਈ ਵੀ ਅਣਹੋਣੀ ਘਟਨਾ ਵਾਪਰਦੀ ਆ ਜਾਂ ਸਾਡੇ ਤੇ ਕੋਈ ਆਂਦਾ ਆ, ਉਹ ਉਹਦਾ ਜ਼ਿੰਮੇਵਾਰ ਸਿੱਧਾ ਸਿੱਧਾ ਟੋਲ ਪਲਾਜ਼ਾ ਅਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨੂੰ ਤੈਅ ਕਰਨਾ ਜ਼ਰੂਰੀ ਆ, ਕਿਉਂਕਿ ਸਾਡੀ ਗੱਡੀ ਘਰ ਖੜ੍ਹੀ ਸੀਗੀ। ਸਾਡੇ ਕੋਲ ਸਾਡੇ ਪ੍ਰੂਫ ਵੀ ਹੈਗੇ ਆ, ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਵੀ ਹੈਗੀ ਆ ਤੇ ਸਾਡੀ ਗੱਡੀ ਪਿਛਲੇ ਪੰਜ ਤੋਂ ਛੇ ਦਿਨਾਂ ਤੋਂ ਘਰ ਖੜ੍ਹੀ ਸੀਗੀ।
ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਹੈਗੀ।
ਤੇ ਵੀਰ ਮੇਰਾ ਘਰ ਬੈਠਾ ਸੀਗਾ ਤੇ ਅਸੀਂ ਇਕੱਠੇ ਸੀਗੇ, ਦੋ ਤਿੰਨ ਦਿਨ ਤੋਂ ਇਕੱਠੇ ਰਹੇ ਅਸੀਂ, ਕੋਈ ਕਿਤੇ ਨਹੀਂ ਗਿਆ। ਪਰ ਜਿਹੜਾ ਟੋਲ ਪਲਾਜ਼ਾ ਕੱਟ ਰਿਹਾ, ਉਹ ਗ੍ਰੇ ਕਲਰ ਦੀ ਡਿਜ਼ਾਇਰ ਗੱਡੀ ਆ। ਉਹਨਾਂ ਨੇ ਜਾਂ ਤਾਂ ਜਾ- ਜਾਲੀ ਨੰਬਰ ਪਲੇਟ ਲਾਈ ਹੋਈ ਆ ਜਾਂ ਫਿਰ ਜਾਲੀ ਫਾਸਟੈਗ ਬਣਾ ਕੇ। ਪਰ ਹੁਣ ਇਸ ਫਾਸਟੈਗ ਕੰਪਨੀ ਦੀ ਐਸ ਬੀ ਆਈ ਸਾਨੂੰ ਸੇਫ ਲੱਗਦੀ ਸੀ। ਉਹ ਨਾ ਤਾਂ ਕੋਈ ਫੋਨ ਚੱਕ ਰਿਹਾ, ਨਾ ਕੋਈ ਗੱਲ ਕਰ ਰਿਹਾ ਆ। ਇਸੇ ਹੀ ਵਜ੍ਹਾ ਦੇ ਨਾਲ ਸਾਨੂੰ ਟੋਲ ਪਲਾਜ਼ਾ ਜਿਹੜਾ ਇੱਥੇ ਸਾਡੇ ਕਾਠਗੜ੍ਹ ਦੇ ਕੋਲ ਟੋਲ ਪਲਾਜ਼ਾ ਆ, ਅੱਜ ਅਸੀਂ ਉੱਥੇ ਗਏ। ਉੱਥੇ ਜਾ ਕੇ ਵੀ ਕੰਪਲੇਂਟ ਰਜਿਸਟਰ ਕਰਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਜ਼ਰੂਰ ਸਾਡੀ ਮਦਦ ਕੀਤੀ, ਪਰ ਉਹਨਾਂ ਨੇ ਇੱਕ ਜਵਾਬ ਦਿੱਤਾ ਕਿ ਜਿੱਥੇ ਜਿੱਥੇ ਟੋਲ ਪਲਾਜ਼ੇ ਕੱਟ ਹੋਏ ਆ, ਉਹ ਸਾਡੇ ਟੈਰੀਟਰੀ ਦੇ ਅੰਡਰ ਨਹੀਂ ਆਉਂਦੇ ਤੇ ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਪਰ ਫਿਰ ਵੀ ਅਸੀਂ ਆਪਣੇ ਜੈਕ ਲਾ ਕੇ ਉਹਨਾਂ ਦੀ ਮਦਦ ਦੇ ਨਾਲ ਜਿਹੜੀ ਗੱਡੀ ਦਾ ਟੋਲ ਪਲਾਜ਼ਾ ਕੱਟ ਹੋਇਆ ਆ, ਉਹਦੀ ਫੋਟੋ ਅਸੀਂ ਨਾਲ ਜ਼ਰੂਰ ਨੱਥੀ ਕਰਾਂਗੇ, ਜ਼ਰੂਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਮੇਰੀ ਬੇਨਤੀ ਇਹੀ ਆ ਵੀ ਇਹ ਟੋਲ ਜਿੱਥੇ ਟੋਲ ਕੱਟ ਹੋਏ ਆ, ਉਹਨਾਂ ਤੱਕ ਵੀ ਮੈਸੇਜ ਸਾਨੂੰ, ਕਿਉਂਕਿ ਸਮਝ ਨਹੀਂ ਲੱਗਦੀ ਸੀ ਵੀ ਪਹਿਲਾਂ ਅਸੀਂ ਕੰਪਲੇਂਟ ਕਰੀਏ ਕਿੱਥੇ, ਕਿੱਥੇ ਅਸੀਂ ਜਾਈਏ, ਕਿਹਨੂੰ ਅਸੀਂ ਗੱਲ ਪੁੱਛੀਏ, ਕਿਹਨਾਂ। ਸੋ ਮੈਂ ਇਹ ਮੁੱਦਾ ਤੁਹਾਡੀ ਕਚਹਿਰੀ ਵਿੱਚ ਰੱਖ ਰਿਹਾ ਹਾਂ ਕਿ ਜੋ ਸੇਮ ਰੂਟ ਬਣਿਆ, ਮਨੇਸਰ ਵਾਲਾ ਰੂਟ ਆ ਜਿਹੜਾ, ਉਸ ਰੂਟ ਦੇ ਉੱਤੇ ਜਿੰਨੇ ਟੋਲ ਸੀਗੇ ਉਹਨਾਂ ਦੇ ਉੱਤੇ ਟੋਲ ਪਲਾਜ਼ੇ ਉੱਤੇ ਟੋਲ ਕੱਟ ਹੋਇਆ।
ਸੇਮ ਰੂਟ ਜੋ ਬਣ ਹੀ ਰਿਹਾ ਜਾਣ ਦਾ ਉਹਦਾ ਤੇ ਸੇਮ ਹੀ ਗੱਡੀ ਜਾ ਰਹੀ ਹੈ ਸੇਮ।
ਸੋ ਇਹ ਮੁੱਦਾ ਮੈਂ ਤੁਹਾਡੀ ਕਚਹਿਰੀ 'ਚ ਰੱਖ ਰਿਹਾ ਹਾਂ ਤਾਂ ਜੋ ਮੈਂ ਇੱਕ ਆਪਾਂ ਮੇਰਾ ਭਰਾ ਆ ਜਿਹੜਾ ਇਹ ਪ੍ਰੂਫ ਸਾਬਤ ਹੋ ਸਕੇ ਵੀ ਅਸੀਂ ਘਰ ਸੀਗੇ ਤੇ ਅ- ਅਸੀਂ ਐਫ ਆਈ ਆਰ ਵੀ ਉਸੇ ਬੇਸ ਦੇ ਉੱਤੇ ਕਰਵਾਈ ਆ। ਸੋ ਇਹ ਡਿਜੀਟਲ ਦੁਨੀਆ ਨੂੰ ਮੈਂ ਸਮਝਣ ਤੋਂ ਪਰੇ ਆ ਵੀ ਉੱਦਾਂ ਅਸੀਂ ਕਹਿੰਦੇ ਆ ਵੀ ਦੁਨੀਆ ਦੀ ਅਸੀਂ ਪਹਿਲੀ ਪਾਵਰ ਬਣਨਾ ਆ, ਪਰ ਐਦਾਂ ਦੀਆਂ ਧੋਖੇ ਧੜੀਆਂ ਤੋਂ ਅਸੀਂ ਕਦੋਂ ਬਚਾਂਗੇ? ਸੋ ਸਾਰੇ ਵੀਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਟੋਲ ਕ- ਕਰਮੀਆਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਪੁਲਿਸ ਤੱਕ ਪਹੁੰਚ ਸਕੇ। ਧੰਨਵਾਦ ਤੁਹਾਡਾ।
ਧੰਨਵਾਦ।